ਪਾਪਾ ਜੀ, ਪਾਪਾ ਜੀ।
ਹਾਂਜੀ। ਜੋਤਾ ਚੱਲਿਆ ਨਾਲ ਕੀ ਬਣੇ?
ਜੋਤ ਚੱਲੀ ਹੈ।
ਜੋਤ ਚੱਲਿਆ, ਅੱਛਾ।
ਆਈ ਦਾ ਬਨਾਨਾ। ਸੰਤਰੇ ਤੋੜ ਲਵਾਂ?
ਤੋੜ ਲੈ ਆ ਦੇ।
ਕਿੱਥੇ ਆ?
ਆ ਦੇ।
ਪਹਿਲੇ ਐਡਵਾਂਸ ਤਰੱਕੀ ਕੀਤੀ ਉਹ।
ਫਿਰ ਮੈਂ ਕਿਹਾ ਹੁਣ ਕਹਿਣਾ ਹੈ, ਫਿਰ ਅੱਗੇ ਲੇਟ ਹੋਆ ਅਸੀਂ।
ਮੈਂ ਲੈ ਕੇ ਆਈ ਐਕਟਿਵਾ। ਛੇੜੀ ਨਾ। ਆ ਜਾ ਇੱਧਰ ਨੂੰ ਜੋਤ।
ਨਾ ਉਹ ਰੜਾ ਕੇ ਲਿਆ ਇਹਨੂੰ। ਇਹਨੂੰ ਲੈ ਆ ਉੱਤਰ ਕੇ।
ਹਿੱਲਦੀ ਤਾਂ ਹੈ ਨਹੀਂ, ਜਾਮ ਹੋਈ ਪਈ ਆ।
ਚਲੋ, ਉਹ ਬੱਲੇ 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 ਬੱਲੇ।
ਪਾਪਾ ਜੀ, ਕੁੱਤੀ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਉਂਦੀ ਹੈ।
ਉਹ ਜਾਣ ਦੇ।
ਉਹਦੇ ਹੱਥ ਜੋੜਦੀ ਆ, ਕਹਿੰਦੀ ਪੈਰੀ ਪੈਣੀ ਪਾਪਾ ਜੀ।
ਚਲੋ। ਆ ਜਾ ਬਈ।
ਸਤਿ ਸ੍ਰੀ ਅਕਾਲ ਫੁੱਫੜ ਜੀ।
ਠੀਕ ਆ ਜੀ। ਹੋਰ?
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ। ਆ ਜੁੱਤਾ ਲੈਣਾ
ਲੋਕਾਂ ਨੇ ਕੇਲਾ ਖਾਣਾ ਆ।
ਵਿੱਚ ਰੱਖਿਆ ਉਸ ਵੇਲੇ ਦਾ।
ਉਹ ਤਾਂ ਖਾਣਾ ਕੇਲਾ।
ਹੈ?
ਜੋਤ ਦੇ ਦੇ ਇਹਨੂੰ, ਖਾ ਲੈਣਾ ਇਹਨੇ।
ਖਾਣਾ ਹੈ ਕੁਝ? ਘਰ ਜਾ ਕੇ?
ਘਰ ਜਾ ਕੇ।
ਘਰ ਨਹੀਂ ਜਾਣਾ ਅੱਜ, ਅਸੀਂ ਇੱਥੇ ਹੀ ਰਹਿਣਾ, ਭੂਆ ਦੇ ਰਹਿਣਾ। ਆਹ ਦੇ ਭੂਆ ਦੇ ਰਹਿਣਾ। ਉਧਰ ਫੁੱਫੜ ਆ ਗਿਆ, ਇੱਧਰ ਚਾਚੂ ਵੀ ਆ ਜਾਣਾ।
ਪਤਾ ਨਹੀਂ।
ਲੈ, ਉਹ ਕਹਿੰਦਾ ਮੈਨੂੰ ਨਾ ਠਾਇਓ। ਆਹਾਂ।
ਕੋਟੀ ਦੇਖੋ ਤਾਂ ਸੋਹਣੀ ਹੈ।
ਸੋਹਣੀ।
ਖੋਲ ਕੇ ਦੇਖ ਲਾ।
ਤੇ ਕਰ ਲੈਂਦੀ ਆ।
ਜਾਵਰ ਆਇਆ ਸੀ, ਉਹ ਤੋਂ ਲਈ ਆ, ਦੇਖ ਲਾ।
ਠੀਕ ਆ।
ਹਾਂਜੀ।
ਪਾ ਕੇ ਦੇਖ ਤਾਂ। ਹੈਂ?
ਉਹ ਮੇਰੇ ਮੇਚ ਦੀ ਸਮਾਂ ਚੰਗੀ ਆ।
ਹਾਂ ਆਂਗੇ ਨਾ।
ਆ ਕੋਟੀ ਖੋਲ ਲੈ ਪਹਿਲਾਂ ਉੱਪਰਲੀ।
ਆ ਤੇ ਲਾ, ਪਹਿਲੇ ਬਟਨ ਤਾਂ ਖੋਲ ਲਵਾਂ।
ਜੋ ਦਾਦਾ ਜੀ ਨੇ ਕੁੱਟ ਕੇ ਬਿਠਾ ਲਈ ਹੁੰਦੀ ਹੈ।
ਜੋ ਤਾਂ
ਦੂਜੀਆਂ ਨੀ ਮਗਰ ਲੱਗੀਆਂ।
ਹੈਂ
ਉਹਨਾਂ ਨੇ ਪੜ੍ਹਨਾ ਸੀ।
ਕੀ ਲੱਗਦਾ ਸਾਰਾ ਹੀ ਟੱਬਰ ਮਗਰ ਆ। ਇਹਦੇ ਤਾਂ ਜ਼ਿਆਦਾ ਚਾਚੀ ਆ ਪਸੰਦ। ਉਹਨੂੰ ਸਕੂਟਰੀ ਤੇ ਲੈ ਜਾਣਾ ਨਾ, ਉਹਦੇ ਮਗਰ ਮਗਰ ਫਿਰਨਾ। ਗਿਆ
ਚੱਲ।
ਰਾਜਵਿੰਦਰ ਕਿੱਧਰ ਗਿਆ ਆ? ਡਿਊਟੀ ਤੇ
ਸੁੱਤਾ ਆ।
ਸੁੱਤਾ ਆ?
ਹਾਂ।
ਉਠਾ ਉਹਨੂੰ ਵੀ ਮਿਲ ਗਏ।
ਅੱਛਾ।
ਹਾਂ, ਤਾਂ ਇੱਥੇ ਆਪਣੀ ਮਾਰਾ।
ਹੈਂ? ਇੱਥੇ ਹੀ ਆ।
ਦੱਸੋ ਤਾਂ ਕਿੱਦਾਂ ਦੀ ਕੋਟੀ ਟੌਰ ਬਣ ਗਈ।
ਬਾਹਾਂ ਠੀਕ ਆ।
ਚਲ।
ਬਹੁਤ ਸੋਹਣਾ।
ਚੱਲ।
ਨਿੱਘੀ ਵੀ ਹੈ।
ਹੋਰ।
ਠੀਕ ਹੈ, ਚਲੋ ਪਾਓ ਹੰਡਾਓ।
ਪਹਿਲਾਂ ਪਰਸੋਂ ਸਾਲਾ ਮੁੱਕਰ ਗਿਆ, ਮੰਨਿਆ ਨਾ, ਅੱਜ ਫੇਰ ਦੇ ਕੇ ਗਿਆ।
ਜੇ ਪੁੱਗਦਾ ਤਾਂ ਅਗਲਾ ਦੇ ਕੇ ਜਾਊਗਾ, ਤੁਸੀਂ ਵੀ ਉਹੀ ਗੱਲ ਕਰਦੇ ਆ।
ਹੈਂ?
ਕੀ ਗੱਲ ਉਹ?
ਪੁੱਗਦਾ ਤਾਂ ਅਗਲਾ ਦੇ ਕੇ ਜਾਊਗਾ।
ਆ ਪੁੱਗ ਦਾ ਘਾਟਾ ਕੌਣ ਖਾਂਦਾ?
ਉਹ ਜਸਪ੍ਰੀਤ ਪਾਪਾ ਜੀ ਬੁਲਾਉਂਦੇ ਆ, ਕਹਿੰਦੇ
ਪਾਪਾ ਜੀ ਨੂੰ ਸਤਿ ਸ੍ਰੀ ਅਕਾਲ ਬੁਲਾ, ਬੁਲਾ ਸਤਿ ਸ੍ਰੀ ਅਕਾਲ।
ਉਹ ਆਹ ਹੁਣੇ ਆਏ ਹਾਂ ਦੇ, ਕਹਿੰਦੇ ਮਿਲਣਾ ਆ।
ਆਰੇ ਪਾਪਾ ਸਤਿ ਸ੍ਰੀ ਅਕਾਲ ਬੁਲਾਉਂਦੀ ਹੈ,
ਉਹਨੂੰ ਉਹ ਤੇ ਇਹਨੂੰ ਕਰਦੇ ਕੁਰਸੀ, ਉਹ ਡਰਦੀ
ਡਰਦੀ ਹੈ। ਭੂਆ ਇੱਕ ਸੂਟ ਤੁਹਾਡਾ ਆ, ਇੱਕ ਇੱਕ ਬਿੰਦਰ ਬੱਬੂ ਭੂਆ ਦਾ ਆ।
ਆਹੋ।
ਤੁਸੀਂ ਜਿਹੜਾ ਲੈਣਾ ਲੈ ਲਓ।
ਉਹ ਆਹੋ, ਮੈਂ ਤਾਂ ਆਹ ਲੈ ਲਿਆ।
ਠੀਕ ਆ, ਪਸੰਦ ਆ।
ਏਦਾਂ ਕਹਿ, ਤੂੰ ਕਹ ਜੀਂਦੇ ਰਹੋ, ਵਸਦੇ ਰਹੋ, ਵਧੋ ਫੁੱਲੋ, ਕਰਮਾਂ ਵਾਲੇ ਬਣੋ, ਰੱਬ ਤੰਦਰੁਸਤੀ ਦੇਵੇ।
ਜੋ ਦਿੱਤਾ ਸਿਰ ਮੱਥੇ ਹੈ। ਜੀਂਦੇ ਰਹੋ, ਵਸਦੇ ਰਹੋ, ਜਦੋਂ ਬੋਲੋ। ਆਹ ਰੱਖ ਲਓ ਵਿੱਚ, ਆਹ ਇਹਦੇ ਵਿੱਚ ਰੱਖਣਾ।
ਬਿੰਦ
ਜੇ ਨਾ ਉਹਦੇ ਪਸੰਦ ਹੋਊਗਾ ਤਾਂ ਮੇਰੇ ਨਾਲ ਬਿਠਾ ਦੇਵੇ ਵੀ, ਹੈਨਾ।
ਇਹ ਤਾਂ ਤੁਹਾਡੀਆਂ ਦੋਹਾਂ ਭੈਣਾਂ ਦੀ ਆਪਸੀ ਰਜਾਮੰਦੀ ਹੈ।
ਮੈਂ ਤਾਂ ਕੁਝ ਕਹਿੰਦੀ ਨਹੀਂ ਹੁੰਦੇ ਸਾਹਮਣੇ, ਕਦੀ ਕੁਝ ਕਿਹਾ?
ਹਾਂ
ਉਹਨੇ ਕਰਨੀ ਗੱਲ।
ਆਪਾਂ ਨੀ ਕਦੀ ਅੱਜ ਤਾਈਂ ਕਿਹਾ।
ਹਾਂ, ਉਧਰ ਲਿਆ ਅਮਨ ਨੇ ਇਦਾਂ ਹੀ ਸੀ ਕਿ ਹਾਂ ਜਿਹੜਾ ਇਹ ਵਾਲਾ ਆ, ਇਹ ਸੁਰਮੇ ਰੰਗੀ ਆ, ਇਹ ਦੇਣਾ ਆ ਬਿੰਦਰ ਭੂਆ ਨੂੰ, ਦੂਜਾ ਦੇਣਾ ਬੱਬੂ ਭੂਆ ਨੂੰ। ਹਾਂ, ਮੂੰਗਫਲੀ ਰੇੜੀਆਂ ਬਿਸਕੁਟ ਤੁਹਾਡੇ ਆ, ਇੱਧਰ ਬੱਬੂ ਭੂਆ ਦੇ ਆ।
ਆਹੋ।
ਤੁਹਾਡੇ ਸੰਤਰੇ ਸੰਗਤਰੇ।
ਸੰਗ ਤੇਰੇ ਆ, ਸੰਗ ਤੇਰੇ ਫੜ
ਤੁਸੀਂ ਉਹ ਲਿਜਾਣੇ ਆ
ਕੀ
ਕੀ
ਸਾਗ ਮਾਲ ਤਾਂ ਮੂਲੀਆਂ?
ਪਾਪਾ ਜੀ ਨੂੰ ਪੁੱਛ ਲਓ, ਘਰ ਦੇ ਕਰਤਾ ਧਰਤਾ ਪਾਪਾ ਜੀ ਆ।
ਲੈ ਜਾ। ਸਗਮਾਂ ਮੂਲੀਆਂ ਤੇ ਕਰਦੇ ਹੀ ਹੋਣੇ ਆ,
ਆਹ ਤਾਂ ਮੂਲੀਆਂ ਪਈਆਂ ਸਾਗ ਮਾਲ ਉੱਥੇ, ਮੇਰੇ ਕੋਲ ਲਿਫਾਫਾ ਹੈ ਨਾ।
ਮਟਰ ਨੇ ਐਤਕੀ ਬੀਜੇ?
ਆ ਮਟਰ ਵੀ ਲੈ ਜਾ ਉੱਥੇ ਥੋੜੇ ਜਿਹੇ।
ਪਾ ਦਿਓ।
ਇੱਥੇ ਪਾ ਦੇਣੀ ਲਿਫਾਫੇ 'ਚ ਮਟਰ।
ਹਾਂ, ਸੰਗਤਰਿਆਂ ਦਾ ਲਿਫਾਫਾ ਕੱਢ ਲਾ। ਠੀਕ ਹੈ ਸੰਗਤਰੇ,
ਪਾਪਾ ਜੀ ਤੁਸੀਂ ਹਰੇ ਕਾਹਨੂੰ ਤੋੜ ਲਏ?
ਉਹ ਹਰੇ ਤੋੜੇ ਨਹੀਂ, ਹਰੇ ਨਹੀਂ, ਉਦਾਂ ਹੀ ਆ ਹਰੇ।
ਹਾਂ,
ਬਹੁਤੀ ਨੁਕਤਾਚੀਨੀ ਨਹੀਂ ਕਰੀਦੀ ਹੁੰਦੀ।
ਤੁਸੀਂ ਮੈਨੂੰ ਕਹਿ ਦਿੰਦੇ ਤੋੜਨ ਨੂੰ।
ਉਹ ਤੈਂ ਕਿਆ ਤੋੜਨੇ ਆ, ਤੂੰ ਤਾਂ ਗੱਲਾਂ ਨਹੀਂ ਤੇਰੀਆਂ ਮੁੱਕਦੀਆਂ, ਤੈਂ ਤਾਂ ਉਦਾਂ ਇੱਕ ਵਜਾਤਾ। ਹਾਂ,
ਮੈਂ ਕਿਹਾ ਧੁੱਪੇ ਧੁੱਪੇ ਜਾਂਦੇ, ਸਾਡਾ ਕੀ ਅੱਧਾ ਪੌਣਾ ਘੰਟਾ ਇੱਕ ਥਾਂ ਬਹਿ ਜਾਣਾ, ਅੱਧਾ ਘੰਟਾ ਇੱਕ ਜਗ੍ਹਾ।
ਲਿਫਾਫਾ ਹੈ ਨਾ ਜਾ ਲਿਆ ਦੋ। ਆਹ ਦੇ ਲਿਫਾਫਾ ਸਾਨੂੰ ਟੰਗਿਆ ਤਾਂ ਲੈ ਪਵਾ ਲਿਆ। ਉਹ ਕਹਿੰਦਾ ਜਾ ਇਹ 'ਚ ਪਏ ਆ, ਜਿਹੜਾ ਕਹਿੰਦਾ ਮੈਂ ਬੋਰਾ ਸੁੱਟਿਆ ਮੋਟਰਸਾਈਕਲ ਦੇ ਕੋਲ।
ਉਹ ਭਾਈ।
ਉਹ ਕੰਮ ਤੋਂ ਆ ਕੇ ਸੁੱਤਾ ਆ। ਦੂਏ ਕਮਰੇ 'ਚ ਆ, ਦੂਜੇ 'ਚ, ਦੂਜੇ 'ਚ ਆ।
ਉਹ ਭਾਈ, ਤਾਂ ਕਿਹਾ ਸੌਣਾ ਹੀ ਆ, ਬਥੇਰਾ ਟਾਈਮ ਆ।
ਕੰਮ ਤੋਂ ਆ ਕੇ ਥੱਕਿਆ ਆ।
ਇੰਨੀ ਨੀਂਦ। ਓਏ।
ਰਾਤ ਦੀ ਸ਼ਿਫਟ ਲਾਈ ਹੋਆ ਉਹਨੇ।
ਚੁੱਪ ਕਰ ਤੂੰ, ਮੈਨੂੰ ਵੀ ਪਤਾ ਸਭ ਕੁਝ।
ਓਵਰ ਟਾਈਮ ਲਾ ਕੇ ਆਏ ਆ।
ਚਲੋ, ਸੁੱਤਾ ਰਹਿਣ ਦੇ। ਜੋਤਾ, ਤੂੰ ਭੂਆ ਕੋਲ ਰਹਿ ਪੈ ਇੱਥੇ।
ਨਾ।
ਹੁਣ ਰਾਤ ਦੀ ਸ਼ਿਫਟ ਲਾਈ ਹੋ ਕਿ ਹੁਣੇ ਆਇਆ ਕੰਮ ਤੋਂ?
ਰਾਤ ਦੀ 10:30।
ਹਾਂ।
10:30 ਵਜੇ ਗਿਆ, ਸਵੇਰੇ ਆਇਆ।
ਪਾਪਾ, ਉਹ ਰਾਤ ਦੀ, ਸਾਰੀ ਰਾਤ ਦੀ ਸ਼ਿਫਟ ਲਾਈ ਹੋ ਉਹਨੇ।
ਉੱਥੇ ਸੌਣ ਨਹੀਂ ਦਿੰਦੇ।
ਆਹੋ।
ਹੁਣ ਨਹੀਂ।
ਫਿਰ ਨਿਆਣਾ ਥੱਕਿਆ, ਤੁਹਾਨੂੰ ਪਤਾ ਹੀ ਆ, ਨੀਂਦ 'ਚ ਆ, ਗੂੜ੍ਹੀ ਨੀਂਦ 'ਚ।
ਅੱਗੇ ਨਹੀਂ, ਹਾਂ, ਅੱਗੇ ਤਾਂ ਸੌਣ ਦੇ ਦਿੰਦੇ ਤੇ ਹੁਣ ਨਹੀਂ ਸੌਣ ਦਿੰਦੇ। ਤਾਂ ਕਿਸੇ ਨੇ ਰਿਪੋਰਟ ਕਰ ਦਿੱਤੀ, ਕੋਈ ਸੌ ਗਿਆ ਤਾਂ।
ਫਿਰ ਅਗਲਾ ਆਪਣਾ ਕੰਮ ਵੀ ਦੇਖੇ ਹਨਾ।
ਚਲੋ ਬਸ ਕਰੋ ਕੋਈ।
ਬੈਠੋ, ਚਾਹ ਬਣਦੀ ਆ।
ਬਹਿ ਜਾ।
ਬਿੰਦਰ।
ਬਹਿ ਜਾ।
ਚਾਹ 'ਚ ਮਿੱਠਾ ਥੋੜ੍ਹਾ ਘੱਟ ਰੱਖੀਂ।
ਅੱਛਾ।
ਬਹੁਤ ਨਾ ਪਾਈਂ।
ਮਾੜਾ ਜਿਹਾ ਗੁੜ ਪਾਇਆ।
ਤੇ ਜੋ ਉਹ ਗੁੜ ਪਾ ਦੇ ਠੀਕ ਆ, ਉਹ ਨਹੀਂ ਕੁੱਦਾ ਘੱਟ ਰੱਖੀਂ ਬਸ।
ਬਾਣੀ ਦੀਦੀ ਕਿੱਥੇ ਆ?
ਘਰ ਆ।
ਸਾਰਾ ਦੱਸ।
ਉਹਨਾਂ ਪਤਾ ਕੀ ਕਰਦੀ ਆ ਇਹ? ਡੰਡਾ ਲੈ ਕੇ ਉਹਨਾਂ ਦੇ ਮਗਰ ਫਿਰਦੀ ਆ, ਦੋਹਾਂ ਨੂੰ ਮੋਹਰੇ ਲਾ ਲੈਂਦੀ ਆ।
ਬੱਬੂ ਭੂਆ ਦੇ ਜਾਣਾ ਆ? ਜਾਣਾ ਬੱਬੂ ਭੂਆ ਦੇ? ਕਹਿੰਦੀ ਜਾਣਾ ਆ। ਹੁਣ ਮੂਹਰੇ ਵਿਆਹ ਵੀ ਆ ਗਿਆ।
ਜਾਣਾ ਹੈ ਤੁਸੀਂ?
ਤੁਸੀਂ ਜਾਣਾ?
ਔਖਾ ਹੈ ਐਡੀ ਦੂਰ ਦਾ ਦੇਸੀਆਂ।
ਰੋਜ਼ੀ ਵੀ ਜਾਣਾ?
ਡਰੋਲੀ ਤਾਂ ਜਾ ਆਵਾਂਗੇ।
ਪਾਪੇ ਰਾਤ
ਪੈਲਸ ਦਾ ਦੂਰ ਦਾ ਔਖਾ ਉਹਦਾ, ਦੇਸੀਆਂ ਦਾ।
ਉੱਥੇ ਰਾਤ ਛੱਡੀ।
ਤੁਸੀਂ ਰਹਿ ਲਿਓ ਪਾਪਾ ਜੀ ਰਾਤ ਡਰੋਲੀ।
ਰਾਤ ਰਹਿ ਕੇ ਨਾਲ ਚੱਲ ਜਿਓ।
ਨਹੀਂ, ਪਿੰਡ ਆ ਕੇ
ਜੇਠੇ ਜਵਾਈ ਆ, ਬਜ਼ੁਰਗ ਜਵਾਈ ਆ ਉਹਨਾਂ ਦੇ।
ਗੱਲ ਬਿੰਦਰ ਹੋਰ ਵਾ। ਅਸਲੀ ਗੱਲ ਦੱਸਾਂ, ਉੱਥੇ ਵੀ ਨਹੀਂ ਪਾਉਣੇ ਫਿਰ ਭੰਗੜੇ, ਸਾਨੂੰ ਫਿਰ ਕਿੱਥੇ ਆਰਾਮ ਆਉਣਾ।
ਹਾਂ, ਬਹਿ ਜਾਓ, ਬਹਿ ਜਾਓ, ਕੋਈ ਨਹੀਂ।
ਬਹਿ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬੈਠੋ।
ਤੇ ਫੋਨ ਦਾ ਤਾਇਆ ਦਿਖਾ ਲੈਣਾ। ਜ਼ਿਆਦਾ ਨਹੀਂ। ਬੈਲੈਂਸ ਕਿੰਨਾ ਹੈ? ਹੈਗਾ।
ਬਹਿ ਜਾਓ, ਬਹਿ ਜਾਓ।
ਪਿਆਰਾ ਤਾਂ ਸਰਦਾਰਾ।
ਆਹੋ।
ਦੋਏ ਫੁੱਟਬਾਲ ਦੇ ਪਲੇਅਰ ਹੁੰਦੇ ਸੀ।
ਆਹੋ।
ਜਾਂ ਦੇਵ ਹੁੰਦਾ ਸੀ ਪਰਲਾ ਜੱਟਾਂ ਚੋਂ।
ਭਾਈਆ, ਉਮਰ ਕਿੰਨੀ ਆ?
ਹੈਗਾ ਹੀ ਆ।
80 ਹੈਗੀ ਆ?
ਜ਼ਿਆਦੇ ਆ।
80 ਤੇ ਜ਼ਿਆਦੇ ਆ।
90?
90 ਆ, 90 ਦਾ।
ਆ ਵੀ 88 ਸਾਲ ਦੇ ਆ। ਇਹ 80 ਤਾਂ 8 88।
ਦੋ ਘੱਟ ਘੱਟ।
90 ਤੋਂ 2 ਸਾਲ ਘੱਟ ਆ। ਆ ਮੇਰੇ ਦਾਦਾ ਜੀ ਆ।
ਅੱਛਾ।
ਆ ਪਛਾਣੇ ਨਹੀਂ ਹੈਂ?
ਹੈਂ ਜੀ।
ਤਾਏ ਨੇ ਪਛਾਣਿਆ ਨਹੀਂ ਹੋਣਾ।
ਹੈਂ?
ਪਛਾਣੇ?
ਆ ਪਛਾਣ ਲਿਆ।
ਮੈਂ ਕਹਿੰਦਾ
ਕੌਣ ਆ ਇਹ? ਕੌਣ ਆ?
ਸਾਡੇ ਨਾਲ ਹੀ ਪੜ੍ਹਦੇ ਸੀ ਮੈਂ ਕਹਿੰਦਾ।
ਤੁਸੀਂ ਕਿੱਥੇ ਪੜ੍ਹੇ ਆ?
ਵੱਡੋਂ।
ਵੱਡੋਂ ਪੜ੍ਹੇ ਆ?
ਆਹੋ।
ਹਾਂ, ਤੇ ਹਾਂ ਚੁੱਕੀ।
ਆ ਤਾਂ ਬੜੇ ਬੜੇ ਕੱਪ।
ਅੱਠਵੀਂ ਕੀਤੀ ਉਹ ਵੱਡੋਂ ਤੋਂ।
ਅੱਛਾ।
ਉਹ ਮੈਂ ਨਹੀਂ ਚਾਹ ਪੀਣੀ, ਮੈਂ ਤਾਂ ਪਾਣੀ ਤਾਂ ਪਾਣੀ, ਹਾਂ, ਪਾਣੀ ਤਾਂ।
ਤਾਇਆ ਜੀ, ਚਾਹ।
ਉਹ
ਚਾਹ ਲੈ।
ਨਹੀਂ, ਨਹੀਂ।
ਆ ਤਾਂ ਬਹੁਤ
ਲਿਆ ਕਰ ਦੂੰ ਫਿਰ।
ਇਹਨਾਂ ਨੂੰ ਦੇ ਦੇ, ਲੈ ਲਓ ਥੋੜ੍ਹੀ ਜਿਹੀ ਚਾਹ।
ਨਹੀਂ।
ਨਹੀਂ ਨਹੀਂ, ਬਹੁਤ ਹੈਗੀ ਆ। ਉਹ ਤੁਹਾਡੇ ਲਈ ਥਰੋ ਆਈ ਆ, ਤੁਸੀਂ ਲੈ ਲਓ।
ਉਹ ਨਹੀਂ।
ਥੋੜ੍ਹੀ ਪਾ ਦੇ, ਥੋੜ੍ਹੀ।
ਭਾਈਆ, ਤੁਹਾਡੇ ਨਾਲ ਪੜ੍ਹੇ ਹੋਆ ਇਹ, ਪਤਾ ਤੁਹਾਨੂੰ?
ਹਾਂ, ਇੱਦਾਂ ਨਹੀਂ ਪਤਾ।
ਤੁਹਾਡੇ ਤੋਂ ਅੱਗੇ ਪਿੱਛੇ ਹੋਣੇ।
ਤਿੰਨ ਤਿੰਨ ਸੈਕਸ਼ਨ ਸੀ, ਪਤਾ ਲੱਗਦਾ ਉੱਥੇ।
ਆ ਲਓ ਤਾਇਆ ਜੀ।
ਲੈ ਲੈ ਥੋੜ੍ਹੀ ਜਿਹੀ, ਕੋਈ।
ਫੜ ਲਾ, ਫੜ ਲਾ, ਥੋੜ੍ਹੀ ਆ।
ਆ ਫੜਿਓ, ਆ ਲਓ। ਘਰ ਜਾ ਕੇ ਨਾ ਬਣਾਇਓ।
ਬਿੰਦਰ, ਚਾਹ ਤਾਂ ਤੂੰ ਏਦਾਂ ਬਣਾ ਲਿਆ ਜਿੱਦਾਂ ਨਹਾਉਣਾ ਹੁੰਦਾ।
ਨਹੀਂ, ਬਹੁਤੀ ਦੀ ਨਹੀਂ ਹੈਗੀ। ਤਾਇਆ ਜੀ, ਤਾਇਆ ਜੀ, ਬਿਸਕੁਟ ਲੈ ਲਓ।
ਲੈ ਲਓ, ਲੈ ਲਓ।
ਹਾਂ, ਜੇਬ 'ਚ ਪਾ ਲਓ ਫੋਨ ਨੂੰ।
ਤੂੰ ਤਾਂ ਮੈਂ ਹੀ ਲੈ ਜਾਣਾ, ਮੈਂ ਭਾਮੋ ਜਾਣਾ।
ਖੜੇ ਹੋਇਓ ਜਾਂ ਮੈਨੂੰ ਫੜਾਓ, ਮੈਂ ਉਹਨਾਂ ਨੂੰ ਦੇ ਦਵਾਂ। ਆ ਲੈ ਲਓ।
500 ਪਾਉਣਾ?
500?
3 ਮਹੀਨਿਆਂ ਦਾ ਹੀ।
ਲੈ ਲਓ।
ਕਿੱਦਾਂ ਮਹੀਨੇ ਦਾ?
ਨਾਲੇ ਹੀ ਲੈ ਚੱਲ ਜਾਣਾ, ਮੈਂ ਲੈ ਜਾਣਾ।
ਭਾਜੀ ਨਾਲ ਹੀ ਲਿਜਾਣਾ।
ਤਾਏ ਨਾਲ ਲੈ। ਚੱਲਦੇ ਮੋਟਰਸਾਈਕਲ ਤੇ।
ਚਾਰ ਤੁਸੀਂ ਐਸੇ ਵਿੱਚ ਹੀ ਲਾ ਕੇ ਆ ਲੈ ਜਿਓ।
ਹੈਂ ਭੂਆ, ਇਹ 90 92 ਸਾਲ ਦੇ ਹੋਣੇ ਆ ਭਾਈ।
ਚਲੋ ਠੀਕ ਆ।
ਹਨਾ?
ਆਹੋ, ਚਲੋ।
ਆ ਪਾਪਾ ਜੀ, ਹੋਰ ਲੈ ਲਓ। ਤਾਇਆ ਜੀ ਕਹਿੰਦੇ ਬਸ ਲੈ, ਲੈ ਲਓ।
ਲੈ ਲਾ ਹੋਰ ਤਾਂ।
ਦੇ ਦਿਓ, ਦੇ ਲੈ ਲੈ ਇੱਕ।
ਬਹਾਨੇ ਨਾਲ ਆਏ ਹੋਏ ਆ।
ਨਹੀਂ ਤਾਂ ਮੇਰੇ ਕੋਲ ਤੁਰਿਆ ਹੀ ਰਹਿੰਦਾ।
ਨੂੰਹ ਪੁੱਤ ਕੋਈ ਹੈ ਨਹੀਂ?
ਨੂੰਹ ਵੀ ਮਰ ਗਈ, ਪੋਤਾ ਵੀ ਮਰ ਗਈ ਆ, ਦੋ ਮੁੰਡੇ ਸੀ ਉਹ ਵੀ ਮਰ ਗਏ।
ਭਾਈਏ ਦੇ?
ਹੂੰ।
ਹੁਣ ਇਕੱਲਾ ਹੀ ਆ?
ਇਕੱਲਾ ਹੀ ਆ।
ਕੱਲਾ ਤੀਵੀਂ ਵੀ ਮਰ ਗਏ, ਹੋ ਗਏ 6-7 ਮਹੀਨੇ।
ਕੱਲੇ ਹੀ ਆ ਹੁਣ?
ਨਹੀਂ, ਹੁਣ ਕੁੜੀ ਆਉਂਦੀ ਹੈ ਟਰੋਲੀ ਵਾਲੀ, ਇੱਥੇ ਰਹਿੰਦੀ ਆ ਬਾਹਰੋਂ।
ਪਰਮਾਤਮਾ ਜੇ ਉਮਰ ਦਿੰਦਾ ਹੈ, ਦੁੱਖ ਵੀ ਬਹੁਤ ਦੇ ਦਿੰਦਾ ਹੈ।
ਤੂੰ ਰਹਿਣ ਦੇਣੇ ਤੇ।
ਕਾਹ ਤੇ ਖਾਲੀ ਦੱਸ ਅਗਲੀ ਨੂੰ।
ਦੇ ਦੇ ਭੂਆ ਜੀ ਨੂੰ ਪੈਸੇ ਵਾਪਸ ਕਰੋ।
ਨਹੀਂ ਦੇਣੇ, ਨਹੀਂ ਦੇਣੇ।
ਦੇ ਦੋ, ਦੇ ਦੋ ਪੈਸੇ ਵਾਪਸ ਦੇ ਦੋ।
ਨਹੀਂ, ਪਾਲਾ ਜੇਬ ਚ।
ਦੇ ਦੋ।
ਹਾਂ ਹਾਂ ਹਾਂ।
ਲਿਆ ਮੇਰੇ ਕੋ ਫੜਾ ਲਾ।
ਪਾਪਾ ਜੀ ਨੇ ਲੈਣੇ ਘਰ ਜਾ ਕੇ।
ਚੱਲ, ਹਾਂ, ਮੈਂ ਦੇ ਦੂੰ, ਉਹਨੂੰ ਪਤਾ ਹੈ।
ਜੇ ਪਾਪਾ ਨੇ ਛੱਡ ਦਿੱਤੇ ਰਾਹ ਚ ਫੇਰ?
ਸਿਰ ਦੇ ਤੇ ਮੈਂ ਨੱਚਣਾ ਬਾਹਰ ਰਾਹ ਚ।
ਮੂਲੀਆਂ ਬਥੇਰੀਆਂ ਹੁੰਦੀਆਂ।
ਤੋਤਾ ਤੋਤਾ।
ਮੂਲੀਆਂ ਬਹੁਤ ਆ।
ਬਥੇਰੀਆਂ ਜੋ ਕੁ ਦੇਤਾ ਠੀਕ ਆ।
ਚਾਚੂ ਦਾ ਆਇਆ ਫੋਨ?
ਹਾਂਜੀ।
ਜੋਤੇ, ਚਾਚੂ ਦਾ ਫੋਨ ਆਇਆ?
ਚਾਚੂ ਦਾ ਨਹੀਂ, ਪਾਪੇ ਦਾ, ਪਾਪਾ।
ਗੱਲ ਕੀਤੀ ਚਾਚੂ ਨਾਲ?
ਪਰੇ ਹੋ ਜਾ।
ਚਲੋ ਚਲੋ ਜੀ, ਚਲੋ ਚਲੋ। ਕਿੱਦਾਂ ਵਾ ਪਾਏ?
ਬਸ ਠੀਕ ਹੈ।
ਸਿਹਤਾਂ?
ਮੌਸੇ ਬਹੁਤ ਹੀ ਆ।
ਅੱਛਾ। ਮੰਮੀ।
ਆ ਲਓ।
ਜਿਮੀ ਇੱਥੇ ਹੈ ਨਹੀਂ।
ਜਿੰਮੀ ਹੈ ਨਹੀਂ।
ਉਹ ਘਰ ਆ।
ਬਾਹਰ ਕੁੱਤਾ ਬੈਠਾ, ਉਹਨੂੰ ਕਹਿੰਦੀ ਜਿੰਮੀ।
ਉਹ ਦਾਦੀ ਕੋਲ ਆ। ਆ ਜਾ ਭੂਆ ਕੋਲ ਤੂੰ ਬਹਿ ਜਾ।
ਆ ਜਾ, ਇੱਥੇ ਬੈਠੋ। ਇੱਥੇ ਬੈਠ।
ਆ ਲੈ ਸੰਤਰੇ ਵੀ।
ਬਹਿ ਜਾ, ਮੈਂ ਲਿਆਂ ਦੂਜੀ ਕੁਰਸੀ।
ਦੇਖੀ।
ਕੀ ਲੈਣੀ ਚੀਜ਼ੀ ਪਹਿਲਾਂ ਮੈਨੂੰ ਦੱਸ। ਹੈਂ? ਕਿਹੜੀ ਚੀਜ਼ੀ ਦੇਣੀ? ਕਿਹੜੀ ਕਿਹੜੀ ਦੇਊਂਗਾ?
ਐਚੋ ਕੱਢ ਲਾ ਆਪਣਾ ਸਮਾਨ।
ਸੂਟ ਦੇਖਿਆ ਤਾਂ?
ਚਲੋ।
ਆ ਸੂਟ ਵਾ ਤੇਰਾ।
ਦੇਖ ਲਓ, ਪਸੰਦ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ। ਰਾਜੀ ਖੁਸ਼ੀ ਰਹੋ, ਲੰਮੀਆਂ ਉਮਰਾਂ ਹੋਣ ਦੇਣ ਵਾਲਿਆਂ ਦੀਆਂ ਵਿੱਚ ਲੈਣ ਵਾਲਿਆਂ ਦੀਆਂ।
ਆ ਬਹੁਤ ਬਹੁਤ ਫੁੱਲੋ, ਤੰਦਰੁਸਤੀ ਦੇਵੇ।
ਕੋਟੀ ਦੇਖੋ ਪਹਿਲਾਂ।
ਆ ਕੋਟੀ ਆ।
ਤੁਹਾਨੂੰ ਤੁਹਾਡੀ ਪਸੰਦ ਦੀ, ਵਿੰਦਰ ਭੂਆ ਨੂੰ ਵਿੰਦਰ ਭੂਆ ਦੀ ਪਸੰਦ ਦੀ। ਠੀਕ ਹੈ। ਉਹ ਕਹਿੰਦਾ ਨਾ ਆਈ ਤਾਂ ਜਾਬਰ ਕਹਿੰਦਾ ਮੈਂ ਬਦਲ ਦੂੰਗਾ।
ਠੀਕ ਹੈ।
ਦੇਖ ਲਿਓ।
ਓਕੇ। ਬਸ।
ਮੂੰਗਫਲੀ, ਰੇੜੀਆਂ, ਬਿਸਕੁਟ।
ਤੂੰ ਪੀ ਲਓਗੀ ਕੌਫੀ ਨਾ?
ਉੱਥੇ ਪਾਪਾ ਜੀ ਕਹਿੰਦੇ ਸੀ, ਕਹਿੰਦੇ ਬਿੰਦਰ ਚਾਹ ਜ਼ਿਆਦੀ ਦੇ ਦਿੱਤੀ।
ਹੈਂ?
ਇਹ ਕੌਫੀ ਪੀ।
ਚਾਹ ਕਹਿੰਦੇ ਜ਼ਿਆਦੀ ਦੇ ਦਿੱਤੀ ਬਿੰਦਰ ਨੂੰ।
ਹਾਂ, ਐਵੇਂ ਕੱਢੀ ਥੋੜੀ ਜਿਹੀ, ਉਹ ਤਾਂ ਨਹਾਉਣੇ ਜੋਗੀ ਬਣਾਤੀ ਸੀ ਜਾ।
ਤੂੰ ਕੌਫੀ ਪੀ ਲਓਗੀ?
ਉਹਦਾ ਬੜਾ ਮਾਘੋ ਆ, ਉਹ ਭਰ ਕੇ ਅੱਧਾ ਸਾ।
ਉਹਨੇ ਇਸ ਹਿਸਾਬ ਨਾਲ ਦਿੱਤੀ ਵੀ ਅੱਗੇ ਸਿਆਣੇ ਜ਼ਿਆਦਾ ਪੀਂਦੇ ਸੀ ਚਾਹ, ਕੀ ਪਤਾ ਪਾਪਾ ਜੀ ਨੂੰ ਠੰਡ ਲੱਗਦੀ, ਜ਼ਿਆਦਾ ਪੀਂਦੇ।
ਲੈ,
ਇਹ ਘੁੱਟਦੀ ਤਾਂ ਨਹੀਂ ਹੈਗੀ।
ਟੌਰ ਬਣ ਗਈ।
ਠੀਕ ਆ।
ਹੂੰ। ਘੁੱਟਦੀ ਨਹੀਂ ਹੈਗੀ, ਠੀਕ ਹੈ।
ਚਲੋ ਫੇਰ ਠੀਕ ਆ। ਕੁੜਤੀ ਕੱਢ ਛੱਡ, ਤੂੰ ਠੀਕ ਹੋਣੀ ਚਾਹੀਦੀ ਆ। ਹਾਂ।
ਓਕੇ।
ਵਧੀਆ।
Thank you, thank you. ਤੁਸੀਂ ਵੀ ਕਹਿਣਾ thank you ਭਾਜੀ।
ਬਿੰਦਰ ਚਾਚਾ ਜੀ ਦਾ ਕੀ ਪਤਾ ਘਰ ਹੋਊਗਾ ਕਿ ਨਾ।
ਹਾਂ।
ਨਾ ਹੋਊ ਤਾਂ ਨਾ ਸਹੀ, ਫਿਰ ਮੁੜ ਆਵਾਂਗੇ।
ਘਰੇ ਹੁਣੇ ਵੀ ਕਿੱਥੇ ਜਾਣਾ?
ਅੱਜ ਐਤਵਾਰ ਆ।
ਲੈ ਚੱਲਦੇ, ਆ ਜਾਓ।
ਮੈਂ ਤੁਸੀਂ ਪੀਣੀ ਨਹੀਂ ਚਾਹ?
ਰਹਿਣ ਦਿੰਦੇ, ਜਾਂ ਕੌਫੀ ਬਣਾ ਲਓ, ਛੇਤੀ ਬਣਾ ਦਿਓ।
ਕਿਆ ਹੋ ਗਿਆ? ਇੰਜੇ ਤਾਂ ਬਣ ਵੀ ਜਾਣੀ ਸੀ। ਭੁਜੀਆ।
ਲੈ ਜੋਤਾ, ਬਿਸਕੁਟ ਲੈ ਲਾ। ਹੁਣ ਨਹੀਂ ਕੁਝ ਵੀ ਲੈਣਾ।
ਭੁਜੀਆ ਲੈਣਾ? ਭੁਜੀਆ।
ਕੁਝ ਵੀ ਨਹੀਂ ਲੈਣਾ।
ਹੋਰ ਗੱਲਾਂ ਨਹੀਂ ਗੱਲਾਂ ਪਾਪਾ, ਭਾਮ ਦੀ ਮਟਰੀ ਬੜੀ ਸਵਾਦ
ਖਾਵੋ।
ਹਨਾ।
ਆ ਲੈ ਭੁਜੀਆ ਖਾ। ਹਾਂ ਹਾਂ, ਦਵਾਈ ਪੀਣੀ ਹੈ?
ਦੇਖੋ ਕਿੱਦਾਂ ਕੜਕ ਕੜਕ ਕਰਦੀ, ਖੜਕਦੀ, ਦੇਖੋ ਕਿੱਦਾਂ ਭਾਮ ਦੀ ਮਟਰੀ।
ਉਹ ਕੇ ਮੈਂ ਪੀ ਲਈ ਘਰ ਜਾ ਕੇ ਦਵਾਈ। ਪੀ ਲਈ ਆ? ਇਹ ਚੀਜ਼ ਖਾ ਲਓ। ਮੈਂ ਨਹੀਂ ਕਾਹਤੇ ਨਹੀਂ ਖਾਣੀ ਪੁੱਤ? ਪੀ ਲੈਣਾ ਫਿਰ ਤੁਸੀਂ। ਇੱਥੇ ਸੀ।
ਉੱਥੇ ਬਿਸਕੁਟ ਖਾ ਲੈ ਫੇਰ।
ਤੂੰ ਕਦ ਕਢਾ ਲਾ, ਕਢਾ ਲਾ ਭੂਆ ਤੋਂ।
ਸਤਿ ਸ੍ਰੀ ਅਕਾਲ ਚਾਚੀ ਜੀ। ਮਾਮਾ ਜੀ ਕੋਲ ਬੈਠੋ ਆਪਣੇ ਆਪ। ਕਹਿੰਦੇ ਮੈਂ ਬਿੰਦਰ ਨੂੰ ਮਿਲੇ ਬਗੈਰ ਨਹੀਂ ਜਾਣਾ।
ਹਾਂ, ਸਹੀ ਗੱਲ ਆ ਫਿਰ।
ਮੈਂ ਕਿਹਾ ਹਨੇਰਾ ਹੋਈ ਜਾਂਦਾ ਆ, ਕਿਉਂਕਿ ਮੈਂ ਘਰੋਂ ਹੀ ਲੇਟ ਤੁਰੀ ਸੀ, ਧੁੱਪ ਨਿਕਲੀ ਤੇ ਤੁਰੇ ਆ।
ਲੋਹੜੀ ਲੈ ਕੇ।
ਅੱਛਾ, ਤਾਂ ਫਿਰ ਉਹ ਕਿੱਦਾਂ ਮੁੜ ਜਾਂਦੇ ਇੱਥੋਂ?
ਹਾਂ, ਲੋਹੜੀ ਲੈ ਕੇ ਆਈ ਸੀ ਭੂਆ ਜੀ ਲਈ।
ਤੇ ਤੂੰ ਭੂਆ ਦੇ ਉਹ ਵੀ।
ਮੈਂ ਕਿਹਾ ਫੇਰ ਆ ਜਿਓ, ਧੁੱਪਾਂ ਨਿਕਲਣ ਲੱਗ ਗਈਆਂ, ਮੈਂ ਫਿਰ ਕਿਸੇ ਦਿਨ ਸਪੈਸ਼ਲ ਬਿੰਦਰ ਚਾਚਾ ਜੀ ਦੇ ਲੈ ਆਉਂਗੀ ਤੇ ਤੁਸੀਂ ਸਾਰਾ ਦਿਨ ਇਹ ਭਾਵੇਂ ਬਿੰਦਰ ਚਾਚਾ ਜੀ ਦੇ ਨਾਲ ਗੱਲਾਂ ਕਰੀ ਜਾਇਓ।
ਹੂੰ।
ਕਹਿੰਦੇ ਨਹੀਂ, ਚਾਹੇ ਮੈਂ ਅੱਧੇ ਘੰਟੇ ਲਈ ਜਾਵਾਂ, ਮੈਂ ਆਪਣੇ ਭਾਣਜੇ ਨੂੰ ਮਿਲੇ ਬਗੈਰ ਘਰ ਨਹੀਂ ਜਾਣਾ।
ਠੀਕ, ਸਹੀ ਗੱਲ ਕੀਤੀ। ਇਹ ਵੱਲੋਂ ਗੱਲ ਉਹਨਾਂ ਦੀ ਰਿਸ਼ਤੇਦਾਰੀ।
ਇੱਥੇ ਇੱਕ ਗੱਲ ਹੋਰ, ਮੈਂ ਤੇਰੀ ਗੱਲ ਟੋਕਦਾ, ਜਿਹੜੀ ਇਹਦੀ ਮਾਂ ਆ ਨਾ, ਉਹ ਮੇਰੇ ਤੋਂ ਵੀ ਉੱਪਰ ਆ।
ਹਾਂ। ਅੱਛਾ ਅੱਛਾ, ਹਾਂ।
ਮੈਂ ਹੁਣ ਇਹਨਾਂ ਦੇ ਸੂਟਾਂ ਲਈ ਮੈਂ ਕਿਹਾ ਇੰਨੇ ਇੰਨੇ ਪੈਸੇ ਦੇਣੇ ਆ, ਉਹ ਕਹਿੰਦੀ ਉਹਨੂੰ ਆਪਣੀ ਮਰਜ਼ੀ ਨਾਲ ਜ਼ਿਆਦਾ ਜ਼ਿਆਦਾ ਦਿੱਤੇ। ਮੈਂ ਕਿਹਾ ਉਹ ਤੇ ਨਾਲੋਂ ਜ਼ਿਆਦਾ ਜ਼ਿਆਦਾ ਰੱਖੇ ਆ ਇਹਨਾਂ ਕੋਲ
ਨਹੀਂ, ਉਹ ਗੱਲ ਏਦਾਂ ਫਿਰ ਹੁਣ ਉਹਨੇ ਜਿਹੜੀ ਜ਼ਿੰਮੇਵਾਰੀ ਉਹਦੀ ਆ ਰਿਸ਼ਤਾ ਨਿਭਾਉਣ ਦੀ, ਠੀਕ ਹੈ ਕਿ ਨਹੀਂ?
ਨਹੀਂ ਵਿੱਚ ਵਿੱਚ
ਹੁਣ ਤੁਸੀਂ ਤਾਂ ਆਪਣੇ ਹਿਸਾਬ ਨਾਲ ਕਰਨਾ, ਪਰ ਉਹ ਜੇ ਆਪਣੇ ਹਿਸਾਬ ਨਾਲ ਕਰਨਗੇ, ਉਹ ਰਿਸ਼ਤਾ ਫਿਰ ਮਜ਼ਬੂਤ ਹੋਊਗਾ ਵੀ ਸਾਡੀ ਭਰਜਾਈ ਸਾਡੀ ਮਾਂ ਦੇ ਬਰਾਬਰ ਹੈ।
ਵਿੱਚ ਹੀ ਉਸ ਸਾਡੇ ਪਿੰਡ ਦੇ ਵਿੱਚ ਨੂੰ ਇੱਕ ਹੈਗਾ, ਉਹ ਕਹਿੰਦਾ ਜੇ ਮੇਰੇ ਕੋਲੋਂ ਪੈਸੇ ਲੈ ਲੈਂਦੇ ਆ, ਜੇ ਕੁੜੀਆਂ ਨੂੰ ਕਹਿੰਦੇ, ਕੁੜੀਆਂ ਨੂੰ ਕਾਹਦੇ ਪੈਸੇ?
ਨਹੀਂ, ਏਦਾਂ ਥੋੜ੍ਹਾ ਜਿਹਾ ਉਹ ਫਿਰ ਗੱਲ ਥੋੜ੍ਹਾ ਬਣਦੀ ਹੈਗੀ ਆ। ਜਿਹੜੇ ਰਿਸ਼ਤਾ ਕੁੜੀਆਂ ਦਾ ਰਿਸ਼ਤਾ ਹੁੰਦਾ ਆਪਣੇ ਮਾਂ ਪਿਓ ਨਾਲ, ਉਹ ਸਿਰਫ ਲੈਣ ਖਾਣ ਦਾ ਨਹੀਂ, ਰਿਸ਼ਤੇ ਨੂੰ ਮਜ਼ਬੂਤੀ ਕਰਨ ਲਈ ਕੋਈ ਦਿਨ ਤਿਉਹਾਰ ਹੁੰਦਾ ਆ, جیہدے تے اسیں
ਮੇਰੇ ਮੰਮੀ ਦਾ ਤਾਂ ਛਿੰਦੀ ਭੂਆ ਜੀ ਤਾਂ ਸੇਮੋ ਭੂਆ ਜੀ ਨਾਲ ਵੀ ਬਹੁਤ ਜ਼ਿਆਦਾ ਪਿਆਰ ਸੀ। ਉਹ ਕਹਿੰਦੇ ਮੈਂ ਏਦਾਂ ਮੰਨਿਆ ਹੀ ਨਾ ਸੀ ਕਿ ਮੇਰੇ ਘਰ ਵਾਲੇ ਦੀਆਂ ਭੂਆ ਆ। ਕਹਿੰਦੇ ਮੈਂ ਇਹ ਮੰਨ ਕੇ ਚੱਲੀ ਵੀ ਇਹ ਮੇਰੀਆਂ ਹੀ ਆ। ਵੀ ਮੈਨੂੰ ਮਤਲਬ ਪਿਛਲੇ ਜਨਮ ਦੀਆਂ ਮੇਰੀਆਂ ਭੂਆ ਵਿਛੜੀਆਂ, ਇਸ ਜਨਮ 'ਚ ਮਿਲੀਆਂ। ਪਿਆਰ ਹੀ ਬਹੁਤ ਕਰਦੇ ਸੀ ਛਿੰਦੀ ਭੂਆ ਜੀ।
ਨਹੀਂ, ਉਹ ਤਾਂ ਬੀਬੀ ਦਾ ਪਿਆਰ ਹੀ ਬਹੁਤ ਕਰਦੀ ਸੀ।
ਹਾਂਜੀ।
ਹੈਨਾ? ਹਾਂਜੀ। ਉਹਦਾ ਮੰਨ ਲਓ ਪਿਆਰ ਹੀ ਮੰਨ ਲਓ ਇੰਨਾ ਬਹੁਤ ਜ਼ਿਆਦਾ।
ਉਹਦਾ ਸੁਭਾਅ ਕੁਛ ਹੋਰ।
ਸੁਭਾਅ ਜਿਹੜਾ ਸੀਗਾ, ਉਹ ਜ਼ਿਆਦਾ ਰਾਣਾ ਭਾਜੀ ਨਾਲ ਬਹੁਤ ਕਰਦੀ ਸੀ।
ਹਾਂਜੀ।
ਹੈਨਾ? ਤੇ ਉਹ ਤਾਂ ਮਤਲਬ ਹੁਣ ਸਮਾਂ ਜਿੰਨਾ ਜਿੰਨਾ ਪਰਮਾਤਮਾ ਨੇ ਮੰਨ ਲਓ ਆਯੂ ਦਿੱਤੀ ਆ।
ਇਹਦੇ ਨਾਲੋਂ ਤਕੜਾ ਥਾ।
ਆਜਾ ਇੱਧਰ ਹੱਥ ਨਾਲ ਤੇ।
ਰਾਣਾ ਇਹਦੇ ਨਾਲੋਂ ਤਕੜਾ ਥਾ। ਉਹ ਦਾਣੇ ਭੁਨਾਉਣ ਗਈ, ਉਹ ਜਿਹੜੀ ਦਾਣੇ ਪਾਉਂਦੀ ਸੀ, ਉਹਦੀ ਕੁੜੀ ਨੇ ਧੱਕਾ ਦੇ ਦਿੱਤਾ, ਉਹਦੀ ਹੱਥੋਂ ਬਾਂਹ ਉਤਰ ਗਈ।
ਹਾਂ।
ਕਹਿੰਦੀ, "ਵੀਰਾ, ਏਦਾਂ ਹੋਈ।" ਮੈਂ ਕਿਹਾ, "ਅੱਛਾ, ਕੋਈ ਨਾ।" ਮੈਂ ਕਿਹਾ, "ਸੱਟ ਲੱਗ ਜਾ।" ਦੇਖਿਆ ਮੂਹਰੇ ਸਾਡੇ ਬੈਠਾ ਸੀ ਇੱਕ ਕਿਸ਼ਨ।
ਹਾਂ।
ਮੈਂ ਉਹਨੂੰ ਕਿਹਾ, ਮੈਂ ਕਿਹਾ, ਉਹ ਵੀ ਪਧਿਆਣੇ ਤੋਂ ਥਾ ਸਾਡੇ।
ਰੱਖ ਲੈਂਦੀ ਆ ਹੁਣ ਮਾਮਾ ਜੀ, ਅੱਧਾ ਅੱਧਾ ਕੱਪ, ਫਿਰ ਪੀ ਲਿਓ ਚਾਹ ਦਾ, ਹੈਂ।
ਬਣਾਈ ਨਾ ਜ਼ਿਆਦਾ ਪੀ ਜਾਓ।
ਉਹ ਕਹਿੰਦੇ ਜਿਹੜਾ ਟਾਈਮ ਹੈਗਾ ਬੈਠ ਕੇ ਗੱਲਾਂ ਬਾਤਾਂ ਕਰ।
ਤੇ ਮੈਂ ਕਿਹਾ, ਉਹ ਕਹਿੰਦਾ, ਉਹਨੇ ਮੈਨੂੰ ਵੱਧ ਘੱਟ ਬੋਲਿਆ, ਕਹਿੰਦਾ, "ਤੈਨੂੰ ਸੰਗ ਨਹੀਂ ਆਉਂਦੀ, ਮੁੰਡੇ ਦੀ ਬਾਂਹ ਨਿਕਲ ਗਈ, ਉਤਰ ਗਈ ਆ। ਤੂੰ ਇਹ।" ਮੈਂ ਉਸੇ ਵੇਲੇ ਚੱਕ ਕੇ ਲੈ ਕੇ ਠੱਕਰਵਾਲ ਉਸ ਵੇਲੇ ਚੜ੍ਹਾਉਂਦਾ। ਉਹ ਕੁਦਰਤੀ ਜਿਹੀ ਜਿਹੜੀ ਹੁਣ ਸੜਕ ਨਿਕਲਦੀ ਆ ਪਾਂਟਾ ਤੋਂ, ਨਰੂਕ ਤੋਂ, ਉਹ ਖੂੰਜੇ ਪਰੇ ਮਿਲ ਪਿਆ। ਮੈਂ ਤੇਲ ਤਾਂ ਸਭ ਕੁਛ ਲੈ ਗਿਆ। ਤੇਲ ਵੀ ਕੋਲੇ ਹੀ ਤੇ ਟੱਲੀਆਂ ਬੰਨ੍ਹਣੇ ਨੂੰ ਵੀ ਲੈ ਗਿਆ। ਮੈਂ ਕਿਹਾ, "ਜੀ, ਏਦਾਂ ਨਾ।" ਕਹਿੰਦਾ, "ਦਿਖਾਲ ਥਾਂ।" ਕਹਿੰਦਾ, "ਕੌਣ ਕਹਿੰਦਾ? ਕੌਣ ਕਹਿੰਦਾ ਉਤਰ ਗਿਆ?" ਕਹਿੰਦਾ, "ਫੜੀਂ ਇੱਥੋਂ।" ਫੜਿਆ, ਫੜ ਕੇ ਮਲ ਮੁਲ ਕੇ ਕਰਕੇ ਕਰਕੇ ਐਂ ਕਰਕੇ ਲਿਆ, ਕਹਿੰਦਾ, "ਬਹਿ ਗਿਆ।" ਬਹਿ ਗਿਆ। ਚਲੋ ਜੀ, ਫੇਰ ਕਹਿੰਦਾ, ਮੈਂ ਕਿਹਾ, "ਲੈਣਾ?" ਕਹਿੰਦਾ, "ਲੈਣਾ ਨਹੀਂ ਕੱਖ, ਮੈਂ ਨਹੀਂ ਲੈਣਾ।" ਕਹਿੰਦਾ, ਫੇਰ ਆਇਓ ਤੀਜੇ ਦਿਨ, ਚੌਥੇ ਦਿਨ ਆ, ਜਿਸ ਦਿਨ ਗਿਆ, ਕਹਿੰਦਾ, "ਮੈਂ ਠੀਕ ਆ।" ਕਹਿੰਦਾ, "ਬੰਨ੍ਹ ਰੱਖੋ, ਠੀਕ ਆ ਬਾਬੂ ਦਾ, ਠੀਕ ਹੈ। ਇਹ ਦੂਏ ਦਾ ਕੀ ਨਾਂ ਆ, ਠੰਡ ਦਾ ਮੌਕਾ ਹੀ ਆ।
ਹਾਂਜੀ।
ਠੰਡ ਦਾ ਮੌਕਾ।
ਜਿਹੜੀ ਆ ਉਹ ਵੱਖਰੀ ਗੱਲ, ਜਿਹੜੀ ਧੁੰਦ ਆ ਇਹ ਖਰਾਬ ਕਰਦੀ ਜ਼ਿਆਦਾ।
ਹਾਂਜੀ, ਠੰਡ ਦਾ ਮੌਕਾ ਹੀ ਆ।
ਧੁੰਦ ਜੇ ਤਾਂ ਮਤਲਬ ਹੋਵੇ ਸਵੇਰੇ ਸਵੇਰੇ ਖਤਮ ਹੋ ਜਾਏ।
ਹਾਂਜੀ।
ਹੁਣ ਧੁੰਦ ਜੇ ਹੁਣ 2 ਵਜੇ ਤੱਕ ਧੁੰਦ ਰਹੀ ਹੈ, ਧੁੰਦ।
ਕੋਰੇ ਨਾਲੋਂ ਚੰਗੀ ਆ। ਕੋਰੇ ਨਾਲੋਂ ਚੰਗੀ ਆ, ਫਸਲਾਂ ਦੇ ਕੋਰੇ ਨਾਲੋਂ ਚੰਗੀ ਆ।
ਜਿਹੜੀ ਕੋਰਾ ਹੈ ਨਾ, ਇਹ ਕਣਕ ਨੂੰ ਬਣਾਉਂਦਾ ਹੈ।
ਹਾਂਜੀ।
ਜੇ ਕੋਰਾ ਪੈਂਦਾ ਆ ਤੇ ਉਹ ਕਣਕ ਲਈ ਬਹੁਤ ਬਿਹਤਰ ਹੈ ਕਹਿੰਦੇ।
ਹਾਂਜੀ।
ਨਹੀਂ ਬਾਬਾ, ਹੁਣ ਇਹਨੂੰ ਜਾਣਾ, ਹੁਣ ਤੂੰ ਕਿੱਦਾਂ ਫੜ ਕੇ ਲੈ ਜਾਊਗਾ?
ਅਸੀਂ ਆ ਜਾਵਾਂਗੇ, ਅਸੀਂ ਆਏ, ਤੂੰ ਬੈਠ ਮੰਮੀ ਕੋਲ।
ਚਲੋ ਠੀਕ।
ਬਾਏ ਕਰ ਦੇ, ਬਾਏ ਕਰ ਦੇ।
ਚਲੋ। ਚਲੋ।
ਚਲੋ ਠੀਕ ਆ।
ਚਲੋ ਠੀਕ ਹੈ।
ਚੰਗਾ।
ਚਲੋ।
ਆ ਲੈ ਜੋਤ।
ਲਿਆ ਫੜਾ ਦੇ ਮੈਨੂੰ।
ਆ ਲੈ।
ਮੈਂ ਨਹੀਂ ਲੈਣੇ।
ਇੱਕ ਦੇ, ਇੱਕ ਦੇ।
ਨਹੀਂ, ਆਹ ਵੀ ਦੋ ਆ, ਕੋਈ ਗੱਲ ਨਹੀਂ।
ਲੈ ਫੜ, ਏਦਾਂ ਕਰ।
200 ਮੈਨੂੰ ਦਿੰਦੇ, 200 ਜੋਤ ਨੂੰ।
200 ਤੈਨੂੰ ਦਿੱਤਾ ਏਦਾਂ ਹੀ।
ਲੈ ਤਾਂ ਦੱਸ। ਉਹ ਰਹਿਣ ਦੋ ਬਿੰਨੀ।
ਜੋਤ ਨੂੰ ਦੇ ਦੋ, ਮੈਂ ਥੋੜੀ, ਮੈਂ ਨਿਆਣੀ।
ਹਾਂ, ਠੀਕ ਹੈ।
ਦੇ ਦਿਓ।
ਜਿੰਨੇ ਮੰਮੀ ਨੂੰ ਦੇ ਦੇ ਫਿਰ, ਮੈਂ ਤੈਨੂੰ ਦੇ ਡਿਪੋ ਤੇ।
ਘਰ ਜਾ ਕੇ ਲੈ ਲਈਂ। ਚਲੋ।
ਨਹੀਂ। ਆ ਜਾ ਜੀ।
ਆ ਜਾਓ, ਆ ਜਾਓ, ਆ ਜਾਓ।